ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਦੀ ਇਸ ਬਹੁਤ ਹੀ ਜਿਹੜੀ ਸੰਪਰਕ ਮੁਹਿੰਮ ਹੈ ਪਬਲਿਕ ਪੁਲਿਸ ਦੀ, ਉਹਦੀ ਮੈਂ ਪ੍ਰੇਜ਼ ਕਰਦਾ ਔਰ ਜਿੱਥੇ ਪੰਜਾਬ ਸਰਕਾਰ ਨੇ ਇਹ ਵੱਡੀ ਮੁਹਿੰਮ ਸ਼ੁਰੂ ਕੀਤੀ ਹੈ, ਉਹਦੇ ਲਈ ਮੈਂ ਮਲੇਰਕੋਟਲਾ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਪਬਲਿਕ ਪੁਲਿਸ ਜਿਹੜੀ ਹੈ ਸੰਪਰਕ ਮੁਹਿੰਮ ਚਲਾਈ ਹੈ, ਤਾਂ ਕਿ ਅਸੀਂ ਜਿਹੜਾ ਸਾਡੇ ਸਮਾਜ ਦੇ ਵਿੱਚ ਵੱਡਾ ਕੋਹੜ ਪਿਆ ਹੈ, ਇਸ ਨੂੰ ਜਿਹੜਾ ਖਤਮ ਕਰ ਸਕੀਏ, ਕਿਉਂਕਿ ਇਹ ਸਾਰੇ ਇੱਕ ਦੂਜੇ ਦੇ ਸਹਿਯੋਗ ਨਾਲ ਹੀ ਹੋ ਸਕਦਾ ਹੈ। ਮੈਂ ਵੈਸੇ ਅਹ, ਹਮੇਸ਼ਾ ਹੀ ਮੇਰੀ ਕੋਈ ਕੋਸ਼ਿਸ਼ ਹੁੰਦੀ ਹੈ ਵੀ ਕੋਈ ਵੀ ਸਮਾਜ ਦੇ ਵਿੱਚ ਅਹ, ਬੁਰਾਈ ਖਤਮ ਕਰਨ ਲਈ ਮੁਹਿੰਮ ਹੁੰਦੀ ਹੈ, ਮੈਂ ਉਹਦੇ ਵਿੱਚ ਆਪਣਾ ਪੋਜ਼ਿਟਿਵ ਰੋਲ ਅਦਾ ਕਰਦਾ, ਕਿਉਂਕਿ ਮੈਂ ਅਹ, ਸੰਸਥਾ ਨਾਲ ਜੁੜਿਆ ਇਨਸਾਨ ਹਾਂ। ਇਸ ਲਈ ਮੈਂ ਹਮੇਸ਼ਾ, ਮੈਨੂੰ ਸਾਡੇ ਜਿੱਥੇ ਜਿੱਥੇ ਵੀ ਮੈਂ ਰਿਹਾ, ਮੈਂ ਸੈਂਤੀ ਛੱਤੀ ਸਾਲ ਸਰਵਿਸ ਵੀ ਕੀਤੀ, ਪੰਜਾਬ ਦਾ ਪ੍ਰਧਾਨ ਵੀ ਰਿਹਾ, ਮੈਂ ਹਮੇਸ਼ਾ ਨਾਲ ਕੰਮ ਹੀ ਕੀਤਾ। ਸਭ ਤੋਂ ਬਾਅਦ ਮੈਂ ਅਹ, ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਜੀ ਔਰ ਸਾਨੂੰ ਪਬਲਿਕ ਨੂੰ ਇਕੱਠਾ ਕਰਕੇ ਸਾਰੇ ਲੋਕਾਂ ਨੂੰ ਤੇ ਇੱਥੇ ਦੀਆਂ ਸੰਸਥਾਵਾਂ ਦੇ ਪੰਚਾਂ ਨੂੰ। ਔਰ ਮੈਂ ਇੱਕ ਦੋ ਐਗਜ਼ਾਮਪਲ ਦੇ ਤਹਿਤ ਹੀ ਇਸ ਮੁਹਿੰਮ ਨੂੰ ਹੋਰ ਹੁਲਾਰਾ ਦੇਣ ਲਈ ਆਪਣਾ ਪੱਖ ਰੱਖਾਂਗਾ। ਇੱਕ ਵਾਰ ਇੱਕ ਬਾਗ ਨੂੰ ਅੱਗ ਲੱਗ ਜਾਂਦੀ ਹੈ, ਜਿਵੇਂ ਸਾਡਾ ਪੰਜਾਬ।